ਹਾਂਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਬਹੁਤ ਇੰਪੋਰਟੈਂਟ ਨਵੀਂ ਇੱਕ ਰਿਕਰੂਟਮੈਂਟ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਨਵੀਂ ਭਰਤੀ ਦੀ, ਜਿਹਦੇ ਵਿੱਚ ਕੀ ਹੈ, ਇਹ ਐਪਲੀਕੇਸ਼ਨ ਫਾਰਮ ਹੈ, ਜਿਹਦੇ ਵਿੱਚ ਨਾਮ, ਫਾਦਰ ਦਾ ਨਾਮ, ਡੇਟ ਆਫ ਬਰਥ, ਇਹ ਜਿਹੜੇ ਸਾਰਾ ਹੈ, ਇਹ ਚੀਜ਼ਾਂ ਤੁਹਾਡੇ ਕੋਲ ਹੋਣੀਆਂ ਜ਼ਰੂਰੀ ਨੇ, ਜਿਹੜੀਆਂ ਵੀ ਇੱਥੇ ਮੈਂਸ਼ਨ ਕੀਤੀਆਂ ਹੋਈਆਂ ਨੇ। ਤਾਂ ਤੁਸੀਂ ਵੀਡੀਓ ਨੂੰ ਇੱਥੇ ਹੀ ਰੋਕ ਤੇ ਇਹ ਸਾਰੀ ਚੀਜ਼ ਡਿਟੇਲ ਨੂੰ ਚੈੱਕ ਆਊਟ ਕਰ ਸਕਦੇ ਹੋ, ਠੀਕ ਹੈ। ਤੇ ਗੱਲ ਕਰੀਏ ਇਹ ਭਰਤੀ ਦੀ, ਤੇ ਇਹਦੇ ਵਿੱਚ ਜਿਹੜੀ ਇੱਕ ਵੈਕੈਂਸੀ ਆਊਟ ਕੀਤੀ ਗਈ ਹੈ ਲਿਫਟ ਆਪਰੇਟਰ ਔਨ। ਇਹ ਜਿਹੜੀ ਭਰਤੀ ਹੈ ਮੇਨ ਹੈ ਕੰਟਰੈਕਟ ਬੇਸਿਸ ਤੇ ਹੈ, ਮਤਲਬ ਕੀ ਹੈ, ਇਹ ਠੇਕੇ ਦੇ ਆਧਾਰ ਤੇ ਭਰਤੀ ਕੀਤੀ ਗਈ ਹੈ, ਠੀਕ ਹੈ। ਤੇ ਟਾਈਮ ਆਉਣ ਤੇ ਇਹ ਕੀ ਹੈ, ਤੁਹਾਡੀ ਰੈਗੂਲਰ ਬੇਸਿਸ ਤੇ ਵੀ ਹੋ ਸਕਦੀ ਹੈ। ਨੈਕਸਟ ਦੇਖੋ, ਇਹਦੇ ਵਿੱਚ ਕੁਆਲੀਫਿਕੇਸ਼ਨ ਕਿਹੜੀ ਮੰਗੀ ਗਈ ਹੈ? ਮੈਟ੍ਰਿਕ ਦੀ ਹੋਣੀ ਚਾਹੀਦੀ ਹੈ, ਪਲੱਸ ਤੁਹਾਡੇ ਕੋਲ ਆਈਟੀਆਈ ਦਾ ਟ੍ਰੇਂਡ ਸਰਟੀਫਿਕੇਟ ਹੋਣਾ ਚਾਹੀਦਾ ਹੈ ਤੇ ਨੈਕਸਟ ਤੁਹਾਡੇ ਕੋਲ ਕੀ ਹੈ, ਐਕਸਪੀਰੀਅੰਸ ਹੋਣਾ ਚਾਹੀਦਾ ਆਪਰੇਸ਼ਨਲ ਐਂਡ ਮੇਨਟੇਨੈਂਸ ਦਾ, ਠੀਕ ਹੈ ਜੀ। ਮਤਲਬ ਲਿਫਟਸ ਦਾ ਜਿਹੜਾ ਹੈ ਤੁਹਾਡੇ ਕੋਲ ਉਹ ਐਕਸਪੀਰੀਅੰਸ ਹੋਣਾ ਚਾਹੀਦਾ। ਤੇ ਜਿਹੜੀ ਇਹਦੇ 'ਚ ਪੇ ਸਕੇਲ ਦੀ ਗੱਲ ਨਹੀਂ ਕੀਤੀ ਗਈ ਤੇ ਕੋਈ ਫਿਕਸ ਪੇ ਨਹੀਂ ਹੈਗੀ, ਜਿੱਦਾਂ ਵੀ ਜਿਹੜੀ ਵੀ ਇਹਨਾਂ ਦੇ ਮਤਲਬ ਹੋ ਹੋਵੇਗੀ ਉੱਥੋਂ ਦੇ, ਤਾਂ ਉਸ ਅਕੋਰਡਿੰਗ ਤੁਹਾਨੂੰ ਪੇ ਸਕੇਲ ਦਿੱਤੀ ਜਾਏਗੀ। ਬਟ ਫਿਰ ਵੀ ਆਪਾਂ ਇੱਕ ਹਿਸਾਬ ਨਾਲ ਮੰਨ ਸਕਦੇ ਹਾਂ ਉੱਨੀ ਹਜ਼ਾਰ ਜਾਂ ਵੀਹ ਹਜ਼ਾਰ ਤੱਕ ਪੇ ਹਰ ਇੱਕ ਰਿਕਰੂਟਮੈਂਟ ਦੀ ਹੁੰਦੀ ਹੈ, ਜਿਹੜੀ ਸੀਜ਼ਨ ਕੋਰਟ ਜੱਜ ਦੀ ਹੁੰਦੀ ਹੈ, ਠੀਕ ਹੈ। ਤੇ ਇਸ ਦੀ ਗੱਲ ਕਰੀਏ, ਅਠਾਰਾਂ ਤੋਂ ਸੈਂਤੀ ਸਾਲ ਇਹਦੇ ਵਿੱਚ ਏਜ ਹੈਗੀ ਹੈ। ਤੇ ਤੁਸੀਂ ਆ ਇੰਸਟਰਕਸ਼ਨ ਦਿੱਤੀਆਂ ਗਈਆਂ ਹਨ, ਜਿਹੜੇ ਪੰਜਾਬ ਦੇ ਕੈਂਡੀਡੇਟ ਹੀ ਇਹਨੂੰ ਅਪਲਾਈ ਕਰ ਸਕਦੇ ਹਨ, ਸਾਰੇ ਹੀ ਪੰਜਾਬ ਦੇ ਕੈਂਡੀਡੇਟ ਅਪਲਾਈ ਕਰ ਸਕਦੇ ਹਨ। ਤੇ ਨੈਕਸਟ ਦੇਖੋ, ਜਿਹੜੀ ਇਹਦੀ ਲਾਸਟ ਡੇਟ ਰਹਿਣ ਵਾਲੀ ਹੈ, ਉਹ ਇੱਥੇ ਉੱਪਰ ਵੀ ਮੈਂਸ਼ਨ ਕੀਤੀ ਗਈ ਕਿ ਉਨੱਤੀ ਚਾਰ ਦੋ ਹਜ਼ਾਰ ਚੌਵੀ ਤੱਕ ਹੀ ਤੁਸੀਂ ਇਸ ਨੂੰ ਫਿਲ ਆਊਟ ਕਰ ਸਕਦੇ ਹੋ, ਉਸ ਤੋਂ ਬਾਅਦ ਤੁਸੀਂ ਇਸ ਨੂੰ ਫਿਲ ਨਹੀਂ ਕਰ ਸਕਦੇ। ਤੇ ਨੈਕਸਟ ਗੱਲ ਕਰੀਏ, ਜਿਵੇਂ ਤੁਸੀਂ ਫਾਰਮ ਫਿਲ ਕਰੋਗੇ ਤਾਂ ਨੈਕਸਟ ਤੁਹਾਡਾ ਇਹ ਇੰਟਰਵਿਊ ਬੇਸਿਸ ਤੇ ਤੁਹਾਡੀ ਭਰਤੀ ਹੋਣ ਵਾਲੀ ਹੈ। ਤੇ ਤੁਸੀਂ ਤੁਹਾਡਾ ਕੀ ਇੰਟਰਵਿਊ ਹੋਏਗਾ ਤਿੰਨ ਪੰਜ ਦੋ ਹਜ਼ਾਰ ਚੌਵੀ ਨੂੰ, ਜਿਹੜਾ ਕੀ ਹੈ ਜੁਡੀਸ਼ੀਅਲ ਕੋਰਟ ਕੰਪਲੈਕਸ ਮੋਗਾ ਦੇ ਵਿੱਚ ਹੋਵੇਗਾ, ਠੀਕ ਹੈ। ਟਾਈਮਿੰਗ ਦਿੱਤੀ ਗਈ ਹੈ, ਸਾਰੀ ਜਾਣਕਾਰੀ ਇਹ ਹੈਗੀ ਹੈ। ਸੋ ਵੀਡੀਓ ਨੂੰ ਇੱਥੇ ਹੀ ਰੋਕ ਕੇ ਤੁਸੀਂ ਇਹਦੀ ਇੰਸਟਰਕਸ਼ਨ ਹੈਗੀਆਂ ਤਾਂ ਉਹ ਲੈ ਤੁਸੀਂ ਵੀ ਰੀਡ ਆਊਟ ਕਰ ਸਕਦੇ ਹੋ। ਤੇ ਨੈਕਸਟ ਇਹਦੇ 'ਚ ਕੀ ਤੁਸੀਂ ਆਪਣੀ ਓਰੀਜਨਲ ਜਿਹੜੀ ਹੈਗੇ ਆ ਡਾਕੂਮੈਂਟ, ਜਿਹੜੇ ਵੀ ਇੱਥੇ ਆਪਾਂ ਐਪਲੀਕੇਸ਼ਨ ਫਾਰਮ ਦੇ ਵਿੱਚ ਫਿਲ ਕਰਨੇ ਆ, ਉਹ ਤੁਸੀਂ ਓਰੀਜਨਲ ਡਾਕੂਮੈਂਟ ਨਾਲ ਇੰਟਰਵਿਊ ਦੇ ਵਿੱਚ ਲੈ ਕੇ ਜਾਓਗੇ, ਪਲੱਸ ਉਹਨਾਂ ਦੀ ਕੀ ਹੈ ਤੁਸੀਂ ਫੋਟੋ ਕਾਪੀ ਲੈ ਕੇ ਜਾਓਗੇ, ਆਪਣੀਆਂ ਦੋ ਪਾਸਪੋਰਟ ਸਾਈਜ਼ ਫੋਟੋਆਂ ਵੀ ਲੈ ਕੇ ਜਾਓਗੇ, ਠੀਕ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਉਹਨਾਂ ਤੱਕ ਜਿਨ੍ਹਾਂ ਨੂੰ ਇਹੋ ਜਿਹੀ ਨੌਕਰੀ ਦੀ ਲੋੜ ਹੈ। ਤੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ। ਦੇਖੋ ਜੀ, ਇੱਕ ਅੱਧੇ ਪਰਸਨ ਨੂੰ, ਦੋ ਪਰਸਨ ਨੂੰ ਤੁਸੀਂ ਆਪਣੇ ਜਿਹੜਾ ਵੀ ਰਿਲੇਟਿਵ ਵਿੱਚ ਹੁੰਦਾ ਉਹਨਾਂ ਨੂੰ ਇਹ ਵੀਡੀਓ ਸ਼ੇਅਰ ਕਰ ਦੋਗੇ ਤਾਂ ਉਹਦੇ ਨਾਲ ਸਾਨੂੰ ਕੋਈ ਪੈਸਿਆਂ ਦਾ ਬੈਨੀਫਿਟ ਨਹੀਂ ਹੋਣ ਵਾਲਾ, ਠੀਕ ਹੈ। ਇੱਕ, ਦੋ, ਤਿੰਨ, ਚਾਰ ਵੀਡੀਓ ਦੇ ਨਾਲ ਬਸ ਇੰਨਾ ਹੁੰਦਾ ਕਿ ਚੱਲ ਜਿਨ੍ਹਾਂ ਨੂੰ ਨੌਕਰੀ ਦੀ ਲੋੜ ਹੁੰਦੀ ਆ ਉਹਨਾਂ ਤੱਕ ਇਹ ਲੋੜ ਉਹਨਾਂ ਦੀ ਪੂਰਤੀ ਹੋ ਸਕੇ। ਸੋ ਇਸ ਵਾਸਤੇ ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਵੀਡੀਓ ਨੂੰ ਸ਼ੇਅਰ ਕਰ ਦਿਓ, ਠੀਕ ਹੈ, ਉਹਨਾਂ ਤੱਕ ਵੀ ਇਹ ਚੀਜ਼ ਪਹੁੰਚ ਸਕੇ ਜਿਨ੍ਹਾਂ ਨੂੰ ਅਜੇ ਤੱਕ ਕੋਈ, ਜਿਵੇਂ ਇੱਕ ਪਰਸਨ ਹੈ, ਉਹ ਮੋਬਾਇਲ 'ਤੇ ਸਿਰਫ ਕੋਈ ਹੋਰ ਚੀਜ਼ ਦੇਖ ਰਿਹਾ ਹੈ, ਮੰਨ ਕੇ ਚਲੋ ਕੋਈ ਫਿਲਮ ਹੀ ਦੇਖ ਰਿਹਾ, ਤਾਂ ਉਹਦੇ ਕੋਲ ਭਰਤੀ ਵਾਲਾ ਨੋਟੀਫਿਕੇਸ਼ਨ ਕਦੇ ਵੀ ਨਹੀਂ ਜਾਵੇਗਾ, ਠੀਕ ਹੈ। ਜਿਹੜਾ ਭਰਤੀ ਵਾਲਾ ਨੋਟੀਫਿਕੇਸ਼ਨ ਵੇਖਦਾ ਸਿਰਫ ਉਹਦੇ ਵਿੱਚ ਹੀ ਉਹਨੂੰ ਜਾਏਗਾ, ਠੀਕ ਹੈ। ਤੇ ਨੈਕਸਟ ਇਹੀ ਕਹਿਣਾ ਚਾਹਾਂਗੇ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਚੈਨਲ ਤੇ ਪਹਿਲੀ ਵਾਰ ਜੁੜੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।